ਜਿਵੇਂ ਸਰਕਾਰ ਦੀ ਇੱਕ ਯੁੱਧ ਨਸ਼ਾ ਮੁਕਤ ਜਿਹੜੀ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਨੂੰ ਆਪਣਾ ਮਾਨਯੋਗ ਡੀਆਈਜੀ ਸਰ ਦੇ ਸਰ ਸੁਤਿੰਦਰ ਸਿੰਘ ਸਰ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼ਾਨਮਨਿੰਦਰ ਸਿੰਘ ਉਹਨਾਂ ਦੀਆਂ ਹਦਾਇਤਾਂ ਤੇ ਸਖਤ ਹਦਾਇਤਾਂ ਤੇ ਜਿਹੜਾ ਸਾਡੀ ਕਾਰਵਾਈ ਜਿਹੜੀ ਚੱਲਦੀ ਸੀ ਨਸ਼ਾ ਮੁਕਤ ਥਾਣਾ ਘ੍ਰਿੰਡਾ ਦੀ ਸਾਨੂੰ ਪੁਲਿਸ ਨੂੰ ਅ ਤਲਾ ਮਿਲੀ ਕਿ ਕੁਝ ਨਸ਼ਿਆਂ ਦੀ ਜਿਹੜੀ ਖੇਪ ਆ ਉਹ ਇੱਕ ਪੁਲਸ ਹੂਆ ਚੱਕ ਮਗੰਨ ਤੋਂ ਰਾਮਪੁਰਾ ਸਾਈਡ ਨੂੰ ਕੋਈ ਬੰਦਾ ਜਿਹੜਾ ਲੈ ਕੇ ਉਹ ਜਾ ਰਿਹਾ ਉਸ ਦੇ ਬਾਅਦ ਇਮੀਡੀਏਟਲੀ ਸਾਡੀ ਪਾਰਟੀ ਨੇ ਉੱਥੇ ਨਕਾ ਲਗਾ ਕੇ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਹੀਰੋ ਹੰਡਾ ਮੋਟਰਸਾਈਕਲ ਪੀਪੀ 02 ਟੂ ਪੀ ਕਿਉ 2214 ਜਿਸ ਨੂੰ ਇੱਕ ਮੋਨਾ ਨੌਜਵਾਨ ਚ ਆ ਰਿਹਾ ਸੀ ਉਹਨੇ ਇੱਕਦਮ ਪੁਲਿਸ ਪਾਰਟੀ ਨੂੰ ਵੇਖ ਕੇ ਯਕਦਮ ਰੋਕ ਲਿਆ ਮੋਟਰਸਾਈਕਲ ਉੱਪਰ ਭੱਜਣ ਦੀ ਕੋਸ਼ਿਸ਼ ਕੀਤੀ ਲੇਕਿਨ ਇਸੇ ਹੀ ਦੌਰਾਨ ਉਸ ਦੀ ਕੋਈ ਕੀ ਜਿਹੜੀ ਭਾਰੀ ਵਜ਼ਨ ਦਾ ਚੀਜ਼ ਉਹਦੀ ਅੱਗੋਂ ਰੱਖੀ ਹੋਈ ਸੀ ਜਿਹੜੀ ਉਹਨੇ ਆਪਣੇ ਲੱਤਾਂ ਚ ਉਰ ਡੇਗੀ ਉਸ ਨੂੰ ਚੈੱਕ ਕਰਨ ਤੇ ਕੀਤਾ ਗਿਆ ਜੋ ਪਤਾ ਲੱਗਾ ਕਿ ਇਹ ਹੈਰੋਨ ਹੈ ਔਰ 700 ਗ੍ਰਾਮ ਦੇ ਕਰੀਬ ਉਸ ਕੋ ਜਿਹੜੀ ਉਹ ਹੈਰਨ ਨੂੰ ਬਰਾਮਦ ਕਰ ਲਈ ਲੇਕਿਨ ਉਹ ਮੋਟਰਸਾਈਕਲ ਭਜਾ ਕੇ ਲੈ ਗਿਆ ਪਰ ਲੇਕਿਨ ਸਾਡੀ ਪਾਰਟੀ ਨੂੰ ਪਛਾਣ ਲਿਆ ਵਿਜੇ ਸਾਨੂੰ ਬਲਵਿੰਦਰ ਸਿੰਘ ਵਾਸੀ ਬਾਸਰ ਕੇ ਪਹਿਣੀ ਉਹਨੂੰ ਐ ਨਾਮਿਨੇਟ ਕਰ ਲਿਆ ਜਲਦੀ ਉਹਦੇ ਨਾਲ ਟੀਮਾਂ ਭੇਜਿਆ ਨੇ ਗ੍ਰਿਫਤਾਰ ਕਰ ਲੈਣਾ ਇਸੇ ਲੜੀ ਦੇ ਤਹਿਤ ਸਾਨੂੰ ਇੱਕ ਹੋਰ ਇਨਫੋਰਮੇਸ਼ਨ ਸੀ ਸਾਡੀ ਟੀਮ ਜਿਹੜੀ ਆ ਰਾਜਪੂਤਾਂ ਪਣੀ ਨਾਜਬੂਤਾਂ ਤੋਂ ਡਰੇਨ ਨਾਲ ਨੂੰ ਜਿਹੜੀ ਸਾਈਡ ਨੂੰ ਜਾ ਰਹੇ ਸੀ ਕਿ ਤੇ ਇੱਕ ਪੈਕੇਟ ਉੱਥੇ ਵੀ ਸਾਨੂੰ ਇੱਕ ਹੈਰਾਨੂ ਨਾ ਮਿਲਿਆ ਜੋ ਵਜ਼ਨ ਕਰਨ ਤੇ ਕਰੀਬ 500 ਗ੍ਰਾਮ ਦਾ ਆਇਆ ਉਸ ਦੇ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹ ਪੈਕੇਟ ਕਿਦਾ ਹੈ ਇਸੇ ਤਹਿਤ ਅਸੀਂ ਦੋ ਮਕਦਮੇ ਜਿਹੜੇ ਇਹੀ 196 ਤੇ 197 ਅੰਦਰ ਐਨਡੀਪੀਐਸ ਸੈਕਸ਼ਨ ਦੇ ਜਿਹੜਾ ਵਾ ਥਾਣਾ ਘਰੇਂਡਾ ਵੇ ਇਹ ਦਰਜ ਕੀਤਾ ਲਿਸਟ ਆਫ ਥੀ ਸ਼ਰੀ ਓਜਾ